novel ਚਿੜੀਆਂ ਦਾ ਮਰਨ, ਡਾਕਟਰ ਦਲੀਪ ਕੌਰ ਟਿਵਾਣਾ, ਭਾਗ ਛੇਵਾਂ। ਤੇਜਵੰਤ ਆਪ ਨਾਲ ਜਾ ਕੇ ਜੀਤੋ ਨੂੰ ਡਾਕਟਰ ਦੇ ਵਿਖਾ ਕੇ ਲਿਆਇਆ। ਆਪ ਹੀ ਫਿਰ ਸ਼ਹਿਰੋਂ ਦਵਾਈਆਂ ਲੈ ਆਇਆ। ਇੱਕ ਸ਼ੀਸ਼ੀ ਤਾਂ 10 ਰੁਪਇਆਂ ਦੀ ਹੈ, ਤੇਜਵੰਤ ਦੀ ਕਾਲਜ ਪੜ੍ਹਦੀ ਧੀ ਹਰਜੀਤ ਨੇ ਸ਼ੀਸ਼ੀ ਉੱਪਰੋਂ ਕੀਮਤ ਪੜ੍ਹ ਕੇ ਦੱਸੀ। ਬੂ ਭਾਈਆਂ ਦਿਓ, 10 ਰੁਪਇਆਂ ਦੀ? ਤਾਂ ਮੈਂ ਆਪ ਨੀ। ਇਹ ਸ਼ੀਸ਼ੀ ਤਾਂ ਮੋੜ ਦਿੰਨੇ ਆਂ, ਆਪੇ ਪੁੜੀਆਂ ਨਾਲ ਹੀ ਰਾਮ ਆਜੂਗਾ ਜੇ ਆਉਣਾ ਹੋਇਆ। ਸਾਡੇ ਪਿੰਡ ਤਾਂ ਬਾਬਾ ਸਵਾਹ ਦੀ ਚੁਟਕੀ ਨਾਲ ਹੀ ਰਾਜ਼ੀ ਕਰ ਦਿੰਦਾ ਬਾਬਾ। ਜੀਤੋ ਬੋਲੀ। ਲੈ ਮੈਂ ਕਿਹਾ, ਤੂੰ ਤਾਂ ਲੱਖ ਰੁਪਏ ਦੀ ਏਂ, ਜਿਹਦੇ ਵਗ ਜੇਂਗੀ ਭਾਗ ਖੁੱਲ੍ਹ ਜਾਣਗੇ। ਤੇਜਵੰਤ ਦੀ ਘਰਵਾਲੀ ਬੋਲੀ। ਆਹੋ ਕਰ ਲੋ ਝੇਡਾਂ, ਅੱਜ-ਕੱਲ੍ਹ ਤਾਂ ਲੋਕੀਂ ਪੜ੍ਹੀਆਂ ਹੋਈਆਂ ਨੂੰ ਪਸੰਦ ਕਰਦੇ ਨੇ। ਲੈ ਪੜ੍ਹੀਆਂ ਹੋਈਆਂ ਤਾਂ ਆਪ ਪਾ ਕੇ ਘੜੇ 'ਚ ਪਾਣੀ ਨਹੀਂ ਪੀਂਦੀਆਂ ਸਕਦੀਆਂ। ਦੋ ਡੰਗ ਰੋਟੀ ਪਕਾਉਣੀ ਪੈ ਜੇ ਤਾਂ ਮੌਤ ਪੈ ਜਾਂਦੀ ਐ। ਉਹ ਤਾਂ ਸੁੱਕੀਆਂ ਸਕੀਨੀਆਂ ਜੋਗੀਆਂ ਹੀ ਹੁੰਦੀਆਂ ਨੇ। ਤਾਂਹੀਏਂ ਤਾਂ ਮੈਂ ਹਰਜੀਤ ਹੋਰਾਂ ਨੂੰ ਝੰਡ ਕੇ ਰੱਖਦੀ ਆਂ ਬਾਈ, ਨਹੀਂ ਤਾਂ ਅਗਲੇ ਘਰ ਜਾ ਕੇ ਕੀ ਕਰਨਗੀਆਂ। ਲੈ ਬੀਬੀ ਆਪ ਕੰਮਣਾ ਕਰਨ ਦੀ ਮਾਰੀ ਸਾਨੂੰ ਲਾਈ ਰੱਖਦੀ ਐ, ਉੱਤੇ ਰੋਹਬ ਪਾਉਂਦੀ ਐ, ਹਰਜੀਤ ਬੋਲੀ। ਸੱਚ ਐਤਵਾਰ ਨੂੰ ਸਵੇਰੇ ਘਰ-ਘੁਰ ਠੀਕ ਕਰ ਲਓ, ਇਹ ਆਖਦੇ ਸੀ ਕਿਸੇ ਨੇ ਆਉਣਾ। ਆਪਣੀ ਬੀਬੀ ਦੀ ਇਹ ਗੱਲ ਸੁਣ ਕੇ ਹਰਜੀਤ ਜੀਤੋ ਵੱਲ ਦੇਖ ਕੇ ਹੱਸ ਪਈ। ਐਤਵਾਰ ਨੂੰ ਸਾਰੇ ਘਰ ਦੀ ਸਫ਼ਾਈ ਕੀਤੀ ਗਈ। ਸੋਫ਼ਿਆਂ ਉੱਤੇ ਧੋਬੀ ਦੇ ਧੋਤੇ ਹੋਏ ਕੱਪੜੇ ਵਿਛਾਏ ਗਏ। ਜਾਪਾਨੀ ਟੀ ਸੈੱਟ ਕੱਢਿਆ ਗਿਆ। ਕਿੰਨੀਆਂ ਹੀ ਖਾਣ-ਪੀਣ ਦੀਆਂ ਚੀਜ਼ਾਂ ਬਾਜ਼ਾਰੋਂ ਮੰਗਾਈਆਂ ਗਈਆਂ। ਦੁਪਹਿਰ ਤੱਕ ਜੀਤੋ ਦਾ ਬਾਪੂ ਵੀ ਆ ਗਿਆ। ਤਦ ਕਿਤੇ ਜਾ ਕੇ ਜੀਤੋ ਗੱਲ ਸਮਝੀ। ਦੇਖ ਤਾਂ ਮੇਰਾ ਫਾਹਾ ਵੱਢਣ ਨੂੰ ਕਿੱਡਾ ਕਾਹਲੇ ਐ। ਜੀਤੋ ਨੇ ਕੰਮ-ਧੰਦੇ ਰੁੱਝੇ 'ਚ ਤੇਜਵੰਤ ਵੱਲ ਦੇਖ ਕੇ ਸੋਚਿਆ। ਅੱਜ ਤੇਜਵੰਤ ਦੀ ਕਾਲਜ ਪੜ੍ਹਦੀ ਧੀ ਹਰਜੀਤ ਨੇ ਜੀਤੋ ਨੂੰ ਤਿਆਰ ਕੀਤਾ। ਆਥਣੇ ਇੱਕ ਖੋਦੀ ਜਿਹੀ ਦਾੜ੍ਹੀ ਵਾਲਾ ਬੰਦਾ ਤੇ ਇੱਕ ਸੋਨੇ ਦੇ ਫਰੇਮ ਵਾਲੀਆਂ ਐਨਕਾਂ ਵਾਲੀ ਬੁੜ੍ਹੀ ਆਈ। ਜੀਤੋ ਚਾਹ ਫੜਾ ਕੇ ਮੁੜ ਗਈ। ਸ਼ਰਾਬ ਦੇ ਮਹਿਕਮੇ ਵਿੱਚ ਸਬ ਇੰਸਪੈਕਟਰ ਐ, ਹਰਜੀਤ ਨੇ ਜੀਤੋ ਨੂੰ ਦੱਸਿਆ। ਬੜੀਆਂ ਸੋਹਣੀਆਂ ਉਹ ਗੱਲਾਂ ਕਰਦੇ ਰਹੇ, ਉਂਝ ਵੀ ਖੁਸ਼ ਜਾਪਦੇ ਸਨ। ਜੀਤੋ ਦੇ ਬਾਪੂ ਨੇ ਤੇਜਵੰਤ ਨੂੰ ਕਿਹਾ ਕਿ ਕਿਸੇ ਗੱਲ ਦਾ ਲੁਕੋ ਨਾ ਰੱਖਿਆ ਜਾਵੇ। ਫਿਰ ਤੇਜਵੰਤ ਨੇ ਅੰਗਰੇਜ਼ੀ ਵਿੱਚ ਉਸ ਖੋਦੀ ਦਾੜ੍ਹੀ ਵਾਲੇ ਨੂੰ ਪਤਾ ਨਹੀਂ ਕੀ ਦੱਸਿਆ ਕਿ ਉਸਨੇ ਰੁਮਾਲ ਦੇ ਲੜੋਂ ਰੁਪਈਆ ਖੋਲ੍ਹ ਰਹੀ ਆਪਣੀ ਮਾਂ ਨੂੰ ਹੌਲੀ ਜਿਹੇ ਕਿਹਾ, ਸ਼ਗਨ ਘਰ ਜਾ ਕੇ ਸਲਾਹ ਕਰਕੇ ਫੜਾਇਓ। ਜਨਾਨੀ ਨੇ ਰੁਪਏ ਮੁੜ ਰੁਮਾਲ ਵਿੱਚ ਬੰਨ੍ਹ ਲਏ। ਅੱਛਾ ਜੀ, ਸਲਾਹ ਕਰਕੇ ਦੱਸਾਂਗੇ, ਆਖ ਉਹ ਤੁਰ ਗਏ। ਹਾਂ ਕਰਨੀ ਹੁੰਦੀ ਤਾਂ ਉਦੋਂ ਹੀ ਕਰ ਜਾਂਦੇ। ਸਾਲੇ ਦੋ-ਦੋ ਪੈਸੇ ਦੇ ਬੰਦੇ ਵੀ ਆਪਣੇ ਆਪ ਨੂੰ ਖ਼ਬਰਨੇ ਕੀ ਰਾਣੀ ਖਾਂ ਦੇ ਸਾਲੇ ਸਮਝਣ ਲੱਗ ਜਾਂਦੇ ਆ। ਤੇਜਵੰਤ ਨੇ ਜੀਤੋ ਵੱਲ ਗਹੁ ਜਿਹੇ ਨਾਲ ਤੱਕ ਕੇ ਉਸਦੇ ਬਾਪੂ ਨਾਲ ਗੱਲ ਕੀਤੀ।
ਜੀਤੋ ਨਾ ਜਾਣੇ ਕਿਉਂ ਹੱਸ ਪਈ। ਖ਼ਬਰੇ ਐਦੂੰ ਕੋਈ ਚੰਗਾ ਹੀ ਹੋਵੇ ਜੀਤੋ ਦੀ ਕਿਸਮਤ ਵਿੱਚ। ਨਾਲ ਸ਼ਰਾਬ ਦੇ ਮਹਿਕਮੇ ਵਾਲੇ ਤਾਂ ਸਾਰੇ ਹੀ ਸ਼ਰਾਬ ਪੀਂਦੇ ਹੁੰਦੇ ਨੇ ਤੇ ਮੁਫ਼ਤ ਜੋ ਮਿਲ ਜਾਂਦਾ, ਤੇਜਵੰਤ ਦੀ ਘਰਵਾਲੀ ਆਪਣੇ ਦੁਖਦੇ ਹੱਥਾਂ ਉੱਤੇ ਦਵਾਈ ਮਲਦੀ ਬੋਲੀ। ਕੁਝ ਦਿਨਾਂ ਮਗਰੋਂ ਇੱਕ ਆਦਮੀ ਸੱਦਿਆ ਗਿਆ। ਉਸਨੂੰ ਪਹਿਲਾਂ ਹੀ ਸਭ ਕੁਝ ਦੱਸ ਦਿੱਤਾ ਗਿਆ ਸੀ ਤੇ ਉਹ ਕੁੜੀ ਦੇਖ ਕੇ ਹਾਂ ਵੀ ਕਰ ਗਿਆ। ਪਰ ਦੂਸਰੇ-ਤੀਸਰੇ ਦਿਨ ਉਸਨੇ ਕਿਹਾ ਭੇਜਿਆ, "ਮੇਰੇ ਘਰਦਿਆਂ ਨੇ ਕਿਤੇ ਹੋਰ ਗੱਲ ਪੱਕੀ ਕਰ ਲਈ ਹੋਈ ਐ। ਮੈਨੂੰ ਪਤਾ ਨਹੀਂ ਸੀ, ਮਾਫ਼ ਕਰਨਾ। ਜੇ ਮੈਂ ਇਹਨਾਂ ਦੀ ਥਾਂ ਹੁੰਦਾ, ਕਦੇ ਨਾਂਹ ਨਾ ਕਰਦਾ," ਤੇਜਵੰਤ ਨੇ ਜੀਤੋ ਵੱਲ ਦੇਖ ਕੇ ਸੋਚਿਆ। ਜੀਤੋ ਨੂੰ ਜਿਵੇਂ ਇਹ ਗੱਲ ਸੁਣ ਗਈ। ਉਹ ਬਿਨਾਂ ਹੀ ਕਿਸੇ ਗੱਲ ਦੇ ਹੱਸ ਪਈ। "ਸਾਲੇ ਖੋਤੇ ਨੇ ਸਭ," ਤੇਜਵੰਤ ਨੇ ਆਥਣੇ ਜੀਤੋ ਤੋਂ ਪਾਣੀ ਦਾ ਗਲਾਸ ਫੜਦਿਆਂ ਕਿਹਾ। "ਚੰਗਾ, ਇਸ ਬਹਾਨੇ ਹੋਰ ਕੁਝ ਚਿਰ ਤੁਹਾਡੇ ਕੋਲ ਰਹਿ ਜੂੰ।" "ਇਉਂ ਕਿੰਨਾ ਕੁ ਚਿਰ ਰੱਖੋਗੇ?" "ਭਾਵੇਂ ਸਾਰੀ ਉਮਰ ਰੱਖ ਲਓ, ਆਪਣੇ ਕੰਨੀਓਂ ਕੋਈ ਨਾਂਹ ਐ?" ਤੇਜਵੰਤ ਨੇ ਆਲੇ-ਦੁਆਲੇ ਝਾਕ ਕੇ ਹੌਲੀ ਦੇਣੇ ਕਿਹਾ, "ਐਡੀ ਸਾਡੀ ਕਿਸਮਤ ਕਿੱਥੇ?" ਜੀਤੋ ਉੱਚੀ ਦੇਣੇ ਹੱਸ ਪਈ ਤੇ ਬੋਲੀ, "ਉੱਠਿਆ ਆਪ ਤੋਂ ਨਾ ਜਾਵੇ ਤੇ ਆਖੇ ਦੁਰ ਫਿੱਟੇ ਮੂੰਹ ਗੋਡਿਆਂ ਦੇ। ਤੂੰ ਬੜੀ ਲੇਟ ਜੰਮੀ ਐਂ। ਮੇਰੇ ਸਿਰ ਬਾਈ ਕੁਛ ਨਾ ਲਾ, ਮੇਰੇ ਅਰਗੇ ਤਾਂ ਭੱਜ ਕੇ ਨਾਲ ਆ ਰਲਦੇ ਨੇ।" "ਇਉਂ ਆਖ ਬਾਈ, ਤੂੰ ਆਪ ਫੋਕੇ ਫੈਰ ਕਰਨ ਜੋਗਾ ਈ ਐਂ।" "ਕਮਲੀ।" "ਆਹੋ, ਹੋਰ ਕੀ ਕਹਾਂਗਾ?" ਆਖਦੀ ਜੀਤੋ ਖਾਲੀ ਗਲਾਸ ਫੜ ਬਾਹਰ ਆ ਗਈ। ਹਾਰ ਕੇ ਜੀਤੋ ਦੇ ਬਾਪੂ ਦੇ ਆਖਣ ਉੱਤੇ ਥਾਣੇਦਾਰ ਉੱਤਮ ਸਿੰਘ ਨਾਲ ਹੀ ਉਸਦੇ ਮੁੰਡੇ ਦੇ ਰਿਸ਼ਤੇ ਬਾਰੇ ਗੱਲ ਤੋਰੀ ਗਈ। ਮੁੰਡਾ ਆਪ ਨਹੀਂ, ਸਗੋਂ ਥਾਣੇਦਾਰ ਤੇ ਥਾਣੇਦਾਰਨੀ ਕੁੜੀ ਨੂੰ ਦੇਖਣ ਆਏ। ਥਾਣੇਦਾਰ ਦੇ ਆਖਣ ਉੱਤੇ ਥਾਣੇਦਾਰਨੀ ਨੇ ਕੁੜੀ ਨੂੰ 11 ਰੁਪਏ ਸ਼ਗਨ ਦੇ ਕੇ ਗੱਲ ਪੱਕੀ ਕਰ ਦਿੱਤੀ। ਅਗਲੇ ਦਿਨ ਜੀਤੋ ਦਾ ਬਾਪੂ ਬੜਾ ਖੁਸ਼-ਖੁਸ਼ ਜੀਤੋ ਨੂੰ ਨਾਲ ਲੈ ਕੇ ਪਿੰਡ ਤੁਰ ਪਿਆ। ਤੁਰਨ ਵੇਲੇ ਜੀਤੋ ਨੇ ਅੱਖਾਂ ਭਰ ਲਈਆਂ। "ਕਮਲੀ," ਤੇਜਵੰਤ ਨੇ ਫਿੱਕਾ ਜਿਹਾ ਹੱਸਦਿਆਂ ਕਿਹਾ। ਇਸ ਵਾਰੀ ਤੇਜਵੰਤ ਦਾ ਬਾਕੀ ਕੁੜੀਆਂ ਦੇ ਨਾਲ ਦਾ ਲੈ ਕੇ ਦਿੱਤਾ ਕਮੀਜ਼ ਵੀ ਉਹ ਲੈ ਕੇ ਨਹੀਂ ਗਈ। ਆਖਦੀ ਸੀ, "ਇਸ ਵਾਰੀ ਮੈਂ ਰਹੀ ਹੀ ਕਿੰਨੇ ਕੁ ਦਿਨ ਆਂ, ਮੈਂ ਕੰਮ ਹੀ ਕਿਹੜਾ ਕੀਤਾ ਏ?" ਤੇਜਵੰਤ ਦੀ ਘਰਵਾਲੀ ਨੇ ਬਥੇਰਾ ਜ਼ੋਰ ਲਾਇਆ, ਪਰ ਉਸਨੇ ਇੱਕੋ ਨਾਂਹ ਫੜ ਰੱਖੀ ਸੀ। ਧੰਨਵਾਦ।